ਇਹ ਦੋ ਸਕੇ ਭਰਾਵਾਂ ਦੇ ਘਰਾਂ ਦੇ ਹਾਲਾਤ ਹੈ। ਆ ਵੇਖੋ, ਪਹਿਲਾਂ ਹਾਲਾਤਾਂ ਦੇ ਮਾਰੇ ਹੋਏ ਸੀ ਤੇ ਉੱਤੋਂ ਫੇਰ ਕੁਦਰਤ ਦੀ ਮਾਰ ਪੈ ਗਈ ਆ ਤੇ ਆਹ ਹਾਲ ਬਣ ਗਿਆ। ਇਹ ਭਰਾ ਤੁਹਾਡੇ?
ਹਾਂਜੀ, ਬਹੁਤ ਮਾਰੇ ਗਏ ਪਾਣੀਆਂ ਦੇ ਨਾਲ, ਬਹੁਤ ਜ਼ਿਆਦਾ ਹੀ। ਹੈਂ, ਚਲੋ ਅੱਗੇ ਵੀ ਗਰੀਬ ਬਹੁਤ ਜ਼ਿਆਦੇ ਹਨ ਤੇ ਹੁਣ ਉਦੋਂ ਹੀ ਰੱਬ ਨੇ ਮਾਰਤਾ। ਮੈਂ ਸੁਣ ਕੇ ਬੜਾ।
ਨਾ ਮਾਂ, ਭੈਣ ਤਾਂ ਦੁਆਵਾਂ ਕਰਦੀ ਹੁੰਦੀ ਹਮੇਸ਼ਾ ਭਾਈਆਂ ਦੀ ਖੁਸ਼ੀ ਦੀਆਂ, ਹੈ, ਤੇ ਅੱਜ ਦੁੱਖ ਦੇ ਵਿੱਚ ਉਹਨੂੰ ਆਉਣਾ ਪੈ ਗਿਆ ਇੱਥੇ।
ਹਾਂਜੀ, ਮੈਂ ਦੁਖੀ ਦੇ ਮਾਰੇ ਸੁਣ ਕੇ ਆ ਗਈ, ਮੈਂ ਵੀ ਦੁਖੀ ਹਾਂ।
ਅੱਛਾ,
ਪਾਣੀ ਦਾ ਸਿਰਫ ਘਰ ਬਚਿਆ ਸਾਡਾ ਵੀ ਉੱਥੇ, ਪਰ ਮੈਂ ਵੀ ਫਿਰ ਇਹਨਾਂ ਦੇ ਕੋਲ ਆ ਗਈ ਹਾਂ ਵੀ ਚਲੋ ਆਪਣੇ ਭਰਾਵਾਂ ਨੂੰ ਦੇਖ ਕੇ ਆਵਾਂ। ਦੇਖ ਕੇ ਮੈਂ ਰੋਈ ਬੜਾ ਇੱਥੇ ਆਣ ਕੇ।
ਬਜ਼ੁਰਗ ਹੋ ਗਈ ਆ ਮਾਂ ਮੇਰੀ, ਪਰ ਆ ਦੇਖੋ, ਆ ਲਿਪਣ ਲੱਗੀ ਹੋਈ ਆ, ਕਹਿੰਦੀ ਮੈਂ ਆਪਣੇ ਭਰਾ ਨੂੰ ਬੈਠਣ ਜੋਗਾ ਕਰ ਦਿਆਂ ਹੈ।
ਹਾਂਜੀ, ਮੈਂ ਕਿਹਾ ਮੈਂ ਬੈਠਣ ਜੋਗਾ ਕਰ, ਸਵੇਰ ਦੀ ਮਿੱਟੀ ਪਾਣ ਡਈ ਆ, ਲਿਪਣ ਡਈ ਆ। ਮੇਰੇ ਵੀ ਗੁੱਡੀ ਅੰਗਹੀਣੀ ਆ, ਪਰ ਬੈਠੀ ਮੰਜੇ ਤੇ, ਮੈਨੂੰ ਘਰ ਛੱਡ ਕੇ ਆ ਗਈ ਆ ਪਾਣੀ ਚੋਂ।
ਉਹ ਵੀ ਅਪਾਹਿਜ ਆ?
ਹਾਂਜੀ, ਪਰ ਮੇਰੇ ਬੱਚਾ ਵੀ ਇੱਕ।
ਹਰ ਪਾਸਿਓਂ ਮਾਤਾ ਦੁੱਖਾਂ 'ਚ ਘਿਰੇ ਹੋਏ ਹੋ ਤੁਸੀਂ ਤੇ।
ਤੇ ਵੱਡਾ ਬੇਟਾ ਵੀ ਮੇਰਾ ਪੂਰਾ, ਉਹਦੀਆਂ ਤਿੰਨ ਗੁੱਡੀਆਂ ਨੇ, ਉਹ ਵੀ ਮੈਂ ਰੱਖਣ ਡਈ ਆ ਕੋਲ, ਉਹ ਵੀ ਐਕਸੀਡੈਂਟ ਹੋ ਕੇ ਮਰ ਗਿਆ।
ਇਹਨਾਂ ਦੇ ਵਿਆਹ ਹੋਇਆ, ਬੱਚਾ ਹੈ ਨਹੀਂ ਕੋਈ?
ਹਾਂਜੀ, ਨਹੀਂ।
ਹਾਲਾਤ ਮਾੜੇ ਆ।
ਬਹੁਤ ਜ਼ਿਆਦਾ ਮਾੜੇ ਜੀ, ਕੋਈ ਕਹਿਣ ਵਾਲੀ ਗੱਲ ਨਹੀਂ, ਤੁਸੀਂ ਵੇਖ ਹੀ ਰਹੇ ਜੇ।
ਵੈਸੇ ਵੀ ਤੁਹਾਡਾ ਕਹਿੰਦੇ ਮੈਨੂੰ ਪਤਾ ਲੱਗਿਆ ਤੁਹਾਡਾ ਐਕਸੀਡੈਂਟ ਹੋ ਗਿਆ ਸੀ ਜੀ।
ਹਾਂਜੀ, ਮੈਂ ਗੱਡੀ ਤੇ ਹੁੰਦਾ ਸੀ ਤੇ ਉੱਥੇ ਬੱਸ ਵੱਜ ਕੇ ਤੇ ਗੱਡੀ ਲੱਤ ਦੀ ਲੰਘ ਗਈ।
ਕਿਸ ਤਰ੍ਹਾਂ ਜੀ?
ਹਾਂ, ਲੱਤ ਤੇ।
ਹਾਂ, ਬੜੀ ਦੁਖੀ ਹਾਂ ਮੈਂ, ਪਿਛਲੇ ਪਾਸੇ ਵੀ ਦੁਖੀ ਤੇ ਅੱਗੇ ਵੀ ਦੁਖੀ। ਕੋਈ ਸੁੱਖ ਦਾ ਸਾਹ ਨਹੀਂ ਮੈਨੂੰ ਆਇਆ। ਆਣ ਕੇ ਉਹਨਾਂ ਦੀ ਰੋਣ ਡਈ ਤੇ ਨਾਲ ਕਰਨ ਡਈ ਆਨੀ ਆ, ਕਿੱਥੋਂ ਮੇਰੇ ਭਰਾ ਹੋਣਗੇ ਕਾਮਯਾਬ।
ਦਿਖਾ ਦਿਓ ਬਾਈ, ਮਿੱਟੀ ਨਾਲ ਮਿੱਟੀ ਹੋਇਆ ਪਿਆ। ਕਿਹੜੀ ਉਮਰ ਹੈ ਯਾਰ ਉਹਦੀ, ਹੱਸਣ ਖੇਡਣ ਦੀ ਉਮਰ, 10ਵੀਂ ਚ ਪੜ੍ਹਦਾ ਏ, ਪਰ ਹਾਲਾਤ ਜਿਹੇ। ਕੋਈ ਗੱਲ ਨਹੀਂ, ਫਿਕਰ ਨਾ ਕਰੋ ਤੁਸੀਂ ਤੇ।
ਚਲੋ ਜਿੰਨੀ ਵੀ ਹੈਲਪ ਹੋ ਸਕਦੀ ਹੈ ਨਾ।
ਹੋਊਗੀ ਮਾਤਾ, ਹੋ ਜਾਣੀ, ਹੋ ਜਾਣੀ।
ਗਰੀਬ ਜੇ, ਬਹੁਤ ਗਰੀਬ ਜੇ।
ਹੋ ਜਾਣੀ। ਹਾਲਾਤ ਹੀ ਦਿਖਦੇ ਆ ਮਾਤਾ, ਗਰੀਬੀ ਦੱਸਣੀ ਕੀ ਹੈ, ਦਿਖ ਜਾਂਦੀ ਹੁੰਦੀ ਹੈ। ਰਣਜੀਤ ਸਿੰਘ, ਨੰਬਰ ਦਿਓ ਆਪਣਾ।
ਨਹੀਂ ਸਰ।
ਹਾਂਜੀ, ਬੋਲ ਦਿਓ, ਬੋਲ ਦਿਓ।
87288।
87288।
61525।
61525। ਤੇ ਬੜੇ ਭਾਵੁਕ ਪਲ ਨੇ ਬਾਈ ਜੀ ਇਹ। ਮੈਂ ਕਹਿੰਦਾ ਇਹਨਾਂ ਦੇ ਦੁੱਖ ਨੂੰ ਬਿਆਨ ਕਰਨਾ ਬਹੁਤ ਔਖਾ ਯਾਰ, ਬਹੁਤ ਹੀ ਔਖਾ। ਕੋਈ ਨਹੀਂ।
ਵੈਸੇ ਸਾਡੇ ਜੋ ਅਸੀਂ ਸੋਚਦੇ ਸੀ, ਅਸੀਂ ਮਕਾਨਾਂ ਦੀ ਸੇਵਾ ਪਹਿਲਾਂ ਲਿਸਟਾਂ ਬਣਾ ਕੇ ਉਹ ਕਰਨੇ ਸੋਚਦੇ ਸੀ, ਪਰ ਇਸ ਪਰਿਵਾਰ ਨੂੰ ਦੇਖ ਕੇ ਸਾਨੂੰ ਕੁਛ ਪਤਾ ਨਹੀਂ ਪਰਮਾਤਮਾ ਨੇ ਅੰਦਰੋਂ ਕੀ ਆਵਾਜ਼ ਦਿੱਤੀ ਹੈ ਤੇ ਅਸੀਂ ਇਸ ਪਰਿਵਾਰ ਨੂੰ ਹੁਣੇ ਹੀ ਇਸ ਵੇਲੇ ਜਿਹੜੇ 50,000 ਦੀ ਸੇਵਾ ਦੇ ਕੇ ਜਾ ਰਹੇ ਹਾਂ।
ਇਹ ਵੀਰ ਹੋਰਾਂ ਦੀ ਮਾਂ ਤੇਰੀ ਮਾਤਾ, ਨਹੀਂ ਰੋਣਾ ਨਹੀਂ ਹੈ, ਅੱਖਾਂ ਨਹੀਂ ਨਮ ਹੋਣੀ ਚਾਹੀਦੀਆਂ ਮਾਂ ਮੇਰੀ ਦੀਆਂ, ਹੈਂ। ਹਾਂ, ਕੋਈ ਨਹੀਂ, ਸਭ ਹਾਲਾਤ ਪਤਾ ਨਹੀਂ ਕਿਹੜੇ ਇਮਤਿਹਾਨਾਂ ਚੋਂ ਕੱਢ ਰਿਹਾ ਪਰਮਾਤਮਾ ਤੁਹਾਨੂੰ, ਤੇ ਤੁਸੀਂ ਪਾਸ ਹੋ ਰਹੇ ਹੋ ਉਹ ਇਮਤਿਹਾਨ ਨੂੰ। ਵਾਹਿਗੁਰੂ ਮਿਹਰ ਕਰੇ। ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਪਿੰਡ ਦਰਿਆ ਮੂਸਾ। ਇਸ ਵਕਤ ਇੱਕ ਘਰ ਦੇ ਵਿੱਚ ਆ, ਹਾਲਾਤ ਬਹੁਤ ਮਾੜੇ ਆ। ਘਰ ਦਾ ਸਾਰਾ ਸਮਾਨ ਬਾਹਰ ਕੱਢਿਆ ਪਿਆ। ਜਿੱਥੇ ਵੀ ਕੈਮਰਾ ਵੱਜੂਗਾ ਬਾਈ ਜੀ, ਤੁਹਾਨੂੰ ਸਮਾਨ ਹੀ ਨਜ਼ਰ ਆਉਣਾ ਹੈ, ਕਿਉਂਕਿ ਹੜ੍ਹਾਂ ਨੇ ਪੂਰੀ ਤਰ੍ਹਾਂ ਦੇ ਨਾਲ ਇਸ ਪਿੰਡ ਨੂੰ ਵੀ ਚਪੇਟ 'ਚ ਲੈ ਲਿਆ। ਪਰ ਗੱਲ ਇਹ ਆ ਵੀ ਜਿੱਥੇ ਤਾਂ ਸੈਲੀਬ੍ਰਿਟੀ ਪੁੱਜ ਗਏ, ਜਿੱਥੇ ਚੈਨਲ ਵਾਲੇ ਪੁੱਜ ਗਏ, ਉੱਥੇ ਲੋਕ ਪੁੱਜ ਗਏ। ਉੱਥੇ ਜਿੱਥੇ ਹੜ੍ਹ ਆਏ, ਉੱਥੇ ਹੁਣ ਸੇਵਾ ਦੇ ਵੀ ਹੜ੍ਹ ਆਏ ਪਏ ਆ। ਗੱਥੀਆਂ ਕੋਈ ਨੋਟਾਂ ਦੀਆਂ ਕਿਸੇ ਨੂੰ ਫੜਾ ਰਿਹਾ, ਕੋਈ ਕਿਸੇ ਨੂੰ। ਪਰ ਕੁਝ ਅਜਿਹੇ ਪਿੰਡ ਹੈ, ਅਜਿਹੇ ਘਰ ਹੈ ਜਿਨ੍ਹਾਂ ਕੋਲ ਕੋਈ ਬੌੜਿਆ ਹੀ ਨਹੀਂ, ਪਹੁੰਚਿਆ ਹੀ ਨਹੀਂ। ਸੋ ਦਰਿਆ ਮੂਸਾ ਦਾ ਪਿੰਡ ਹੈ। ਆਹ ਹਾਲਾਤ ਦਿਖਾ ਦਿਓ ਅੰਦਰ ਯਾਰ ਗੁਰਪ੍ਰੀਤ। ਬਾਲੇ ਹਿੱਲ ਗਏ ਆ, ਇੱਧਰ ਦੂਜਾ ਕੰਧਾਂ ਨੂੰ ਤੇੜਾਂ ਆ ਗਈਆਂ। ਇੱਧਰ, ਇੱਧਰ, ਇੱਧਰ ਵੀ ਦਿਖਾ ਦਿਓ। ਇਹ ਦੋ ਪਰਿਵਾਰਾਂ ਦੇ ਮੈਂ ਘਰ ਤੁਹਾਨੂੰ ਦਿਖਾਉਣ ਲੱਗਿਆ, ਦੋ ਕਮਰਿਆਂ ਦੇ ਵਿੱਚ ਹੀ ਰਹਿੰਦੇ ਸੀਗੇ ਪਰਿਵਾਰ। ਆ ਜਾ, ਆ ਜਾ, ਆ ਜਾ, ਬਾਹਰ ਹੀ ਆ ਜਾ ਭਰਾਵਾ, ਉਹ ਲਫੇ ਹੋਏ ਆ ਬਾਲੇ ਵੀ। ਆ ਜਾ ਮੇਰਾ ਵੀਰ। ਤੇ ਇਹ ਦੋ ਸਕੇ ਭਰਾਵਾਂ ਦੇ ਘਰਾਂ ਦੇ ਹਾਲਾਤ ਹੈ। ਆ ਵੇਖੋ, ਪਹਿਲਾਂ ਹਾਲਾਤਾਂ ਦੇ ਮਾਰੇ ਹੋਏ ਸੀ ਤੇ ਉੱਤੋਂ ਫੇਰ ਕੁਦਰਤ ਦੀ ਮਾਰ ਪੈ ਗਈ ਆ ਤੇ ਆਹ ਹਾਲ ਬਣ ਗਿਆ। ਮਾਤਾ, ਸਤਿ ਸ਼੍ਰੀ ਅਕਾਲ। ਠੀਕ ਹੋ?
ਹਾਂਜੀ, ਠੀਕ ਆ ਜੀ।
ਇਹ ਭਰਾ ਤੁਹਾਡੇ?
ਹਾਂਜੀ, ਬਹੁਤ ਮਾਰੇ ਗਏ ਪਾਣੀਆਂ ਦੇ ਨਾਲ, ਬਹੁਤ ਜ਼ਿਆਦਾ ਹੀ। ਹੈਂ, ਚਲੋ ਅੱਗੇ ਵੀ ਗਰੀਬ ਬਹੁਤ ਜ਼ਿਆਦੇ ਹਨ ਤੇ ਹੁਣ ਉਦੋਂ ਹੀ ਰੱਬ ਨੇ ਮਾਰਤਾ। ਮੈਂ ਸੁਣ ਕੇ ਬੜਾ
ਨਾ ਮਾਂ, ਭੈਣ ਤਾਂ ਦੁਆਵਾਂ ਕਰਦੀ ਹੁੰਦੀ ਹਮੇਸ਼ਾ ਭਾਈਆਂ ਦੀ ਖੁਸ਼ੀ ਦੀਆਂ, ਹੈਂ, ਤੇ ਅੱਜ ਦੁੱਖ ਦੇ ਵਿੱਚ ਉਹਨੂੰ ਆਉਣਾ ਪੈ ਗਿਆ ਇੱਥੇ।
ਹਾਂਜੀ, ਮੈਂ ਦੁਖੀ ਦੇ ਮਾਰੇ ਸੁਣ ਕੇ ਆ ਗਈ, ਮੈਂ ਵੀ ਦੁਖੀ ਹਾਂ।
ਅੱਛਾ।
ਪਾਣੀ ਸਿਰਫ ਘਰ ਵਗਿਆ ਸਾਡਾ ਵੀ ਉੱਥੇ, ਪਰ ਮੈਂ ਵੀ ਫਿਰ ਇਹਨਾਂ ਦੇ ਕੋਲ ਆ ਗਈ ਹਾਂ ਵੀ ਚਲੋ ਆਪਣੇ ਭਰਾਵਾਂ ਨੂੰ ਦੇਖ ਕੇ ਆਵਾਂ। ਦੇਖ ਕੇ ਮੈਂ ਰੋਈ ਬੜਾ ਇੱਥੇ ਆਣ ਕੇ, ਦੇਖਿਆ ਨਹੀਂ ਜਾਂਦਾ। ਮੇਰੇ ਅੱਗੇ ਭਰਾ ਮਾੜੇ ਸੀ।
ਇਹਨਾਂ ਦੀ ਵਿਆਹ ਹੋਇਆ, ਬੱਚਾ ਹੈ ਨਹੀਂ ਕੋਈ?
ਹਾਂਜੀ, ਨਹੀਂ।
ਹਾਲਾਤ ਮਾੜੇ ਆ।
ਬਹੁਤ ਜ਼ਿਆਦਾ ਮਾੜੇ ਜੀ, ਕੋਈ ਕਹਿਣ ਵਾਲੀ ਗੱਲ ਨਹੀਂ, ਤੁਸੀਂ ਵੇਖ ਹੀ ਰਹੇ ਜੇ।
ਵੈਸੇ ਵੀ ਤੁਹਾਡਾ ਕਹਿੰਦੇ ਮੈਨੂੰ ਪਤਾ ਲੱਗਿਆ ਤੁਹਾਡਾ ਐਕਸੀਡੈਂਟ ਹੋ ਗਿਆ ਸੀ ਜੀ, ਕਿਸ ਤਰ੍ਹਾਂ ਜੀ?
ਹਾਂਜੀ, ਮੈਂ ਗੱਡੀ 'ਤੇ ਹੁੰਦਾ ਸੀ ਤੇ ਉੱਥੇ ਬੱਸ ਵੱਜ ਕੇ ਤੇ ਗੱਡੀ ਲੱਤ ਦੀ ਲੰਘ ਗਈ ਹੈ। ਹਾਂ, ਲੱਤ ਤੇ।
ਬੜਾ ਪੈਸਾ ਲਾ ਲਿਆ।
ਅੱਛਾ,
ਹਾਂਜੀ, ਬਹੁਤ ਇਹਨੂੰ ਬਚਾਇਆ ਮਸਾਂ ਉਦੋਂ ਤੇ ਫੇਰ ਕਿਸੇ ਗੁਣ ਜੋਗੇ ਨਾ ਕੋਈ ਪੈਸਾ ਮਿਲਿਆ, ਨਾ ਕੋਈ ਘਰ ਬਣਿਆ, ਨਾ ਕੋਈ ਲੈਣੀ ਦੇਣੀ। ਜੇ ਤੇ ਪੈਲੀ ਨਿਕਲੀ ਨਿਕਲੀ ਤੇ ਉਹ 'ਤੇ ਖਰਚਾ ਕਰ ਲਿਆ ਤੇ ਘਰ ਵੀ ਨਹੀਂ ਬਣਿਆ ਤੇ ਉਹ ਵੀ ਰੁੜ ਗਈ, ਫਸਲ ਵੀ ਰੁੜ ਗਈ ਤੇ ਇਹ ਵੀ ਮਾਰੇ ਗਏ।
ਫਸਲ ਹੀ ਸਾਰੀ ਮਰ ਗਈ, ਗੋਡੀਆਂ ਕਰ ਕਰ ਬੰਦੇ ਡਏ ਸੀ ਨਾਲ ਦਿਹਾੜੀ 'ਤੇ, ਤੇ ਉਹ ਮਾਰੀ ਗਈ ਸਾਰੀ, ਗਲ ਗਿਆ ਝੋਨਾ ਵੀ, ਮਕਈ ਬੀਜੀ ਕੋਈ ਉਹ ਵੀ ਮਰ ਗਈ।
ਹੁਣ ਰੋਣ ਆਪੇ ਆਉਂਦਾ ਫਿਰ ਬਾਈ ਜਦੋਂ ਐਡਾ ਨੁਕਸਾਨ ਹੋ ਗਿਆ।
ਹੁਣ ਕੀ ਕਰੀਏ, ਹੁਣ ਰੋਣਾ ਤਾਂ ਨਿਕਲਦਾ ਵੀਰ।
ਇੱਕ ਬਿਸਤਰਾ ਨਹੀਂ ਬਣਦਾ, ਇੱਕ ਬਿਸਤਰਾ ਵੀ ਨਹੀਂ ਬਣਦਾ ਘਰ ਦੇ ਵਿੱਚ।
ਹਾਂਜੀ,
ਛੋਟੀ ਮੋਟੀ ਚੀਜ਼ ਲੈਣੀ ਹੋਏ ਤੇ ਨਹੀਂ ਲਈ ਜਾਂਦੀ, ਪਰ ਇਹਨਾਂ ਨੇ ਕਿੱਥੋਂ ਲੈਣੀ ਆ? ਹੈਂ, ਵੇਖੋ ਆਪੇ ਤੁਸੀਂ ਹਾਲਾਤ ਵੇਖ ਲਏ।
ਹਾਲਾਤ ਇੰਨੇ ਮਾੜੇ ਆ, ਪਰ ਇਹਨਾਂ ਮਾੜੇ ਹਾਲਾਤਾਂ 'ਚ ਦੇਖੋ ਭੈਣ ਦਾ ਜਿਗਰਾ ਭਰਾਵਾਂ ਦੇ ਲਈ ਕਰ ਰਹੀ ਆ। ਬਜ਼ੁਰਗ ਹੋ ਗਈ ਆ ਮਾਂ ਮੇਰੀ, ਪਰ ਆ ਦੇਖੋ ਆ ਲਿਪਣ ਲੱਗੀ ਹੋਈ ਆ, ਕਹਿੰਦੀ ਮੈਂ ਆਪਣੇ ਭਰਾ ਨੂੰ ਬੈਠਣ ਜੋਗਾ ਕਰ ਦਿਆਂ ਹੈ।
ਹਾਂਜੀ, ਮੈਂ ਕਿਹਾ ਮੈਂ ਬੈਠਣ ਜੋਗਾ ਕਰਦੇ, ਸਵੇਰ ਦੀ ਮਿੱਟੀ ਪਾਉਣ ਡਈ ਆ, ਲਿਪਣ ਡਈ ਆ ਤੇ ਮੈਂ ਕਿਹਾ ਉਹ ਅਲਮਾਰੀ ਸਾਰੇ ਉਹ ਮੈਂ ਕੱਢ ਕੱਢ ਕੇ ਮੈਂ ਬਾਹਰ ਢੇਰੀ ਲਾਈ ਨਾ ਚੀਜ਼ਾਂ ਦੀ। ਮੈਂ ਕਿਹਾ ਚੱਲ ਮੈਂ ਸਾਫ਼ ਕਰਕੇ ਤੇ ਉਹਨਾਂ ਨੂੰ ਬੈਠਣ ਜੋਗਾ ਛੱਡ ਕੇ ਆਵਾਂ, ਤੇ ਮੈਂ ਉਹ ਤਰ੍ਹਾਂ ਚਲੇ ਜਾਣਾ ਸੀ, ਪਰ ਮੇਰਾ ਨਾ ਮੇਰੇ ਵੀ ਗੁੱਡੀ ਅੰਗਹੀਣੀ ਆ, ਪਰ ਬੈਠੀ ਮੰਜੇ ਤੇ ਮੈਨੂੰ ਘਰ ਛੱਡ ਕੇ ਆ ਗਈ ਆ ਪਾਣੀ ਚੋਂ।
ਉਹ ਵੀ ਅਪਾਹਿਜ ਆ।
ਹਾਂਜੀ, ਪਰ ਮੇਰੇ ਬੱਚਾ ਵੀ ਇੱਕ
ਹਰ ਪਾਸਿਓਂ ਮਾਤਾ ਦੁੱਖਾਂ 'ਚ ਘਿਰੇ ਹੋਏ ਹੋ ਤੁਸੀਂ ਤੇ।
ਹਾਂਜੀ, ਤੇ ਵੱਡਾ ਬੇਟਾ ਵੀ ਮੇਰਾ ਪੂਰਾ, ਉਹਦੀਆਂ ਤਿੰਨ ਗੁੱਡੀਆਂ ਨੇ, ਉਹ ਵੀ ਮੈਂ ਰੱਖਣ ਡਈ ਹਾਂ ਕੋਲ, ਉਹ ਵੀ ਐਕਸੀਡੈਂਟ ਹੋ ਕੇ ਮਰ ਗਿਆ। ਹਾਂ, ਬੜੀ ਦੁਖੀ ਹਾਂ ਮੈਂ, ਪਿਛਲੇ ਪਾਸੇ ਵੀ ਦੁਖੀ ਤੇ ਅੱਗੇ ਵੀ ਦੁਖੀ, ਕੋਈ ਸੁੱਖ ਦਾ ਸਾਹ ਨਹੀਂ ਮੈਨੂੰ ਆਇਆ। ਆਣ ਕੇ ਉਹਨਾਂ ਦੀ ਰੋਣ ਡਈ ਤੇ ਨਾਲ ਕਰਨ ਡਈ ਆਨੀ ਆ, ਕਿੱਥੋਂ ਮੇਰੇ ਭਰਾ ਹੋਣਗੇ ਕਾਮਯਾਬ।
ਛੋਟੇ ਹੁੰਦੇ ਮਾਤਾ ਇਕੱਠੇ ਖੇਡੇ ਹੋਣੇ ਜਦੋਂ, ਜਾਂ ਉਦੋਂ ਤਾਂ ਐਂ ਲੱਗ ਕਰਦੀ ਹੋਣੀ ਅਰਦਾਸਾਂ ਵੀ ਮੇਰੇ ਭਰਾਵਾਂ ਦਾ ਹੋਵੇ।
ਹਾਂਜੀ, ਬਹੁਤ ਜ਼ਿਆਦੀਆਂ। ਜਦੋਂ ਸੱਟ ਲੱਗੀ ਮੈਂ ਤਾਂ ਘਰ ਵੱਲ ਵੇਖਿਆ ਨੀਗਾ, ਇਹਦੇ ਤੇ ਚੁੱਕ ਚੁੱਕ ਕੇ ਪੈਸੇ ਵੀ ਲਾ ਕੇ ਆਪਣੇ ਭਰਾ ਨੂੰ ਬਚਾ ਲਿਆ, ਪਰ ਕਾਹੇ ਜੋਗੇ ਨਹੀਂ।
ਅੰਕਲ ਇੱਧਰ ਆਇਓ, ਅੰਕਲ ਨੂੰ ਬੁਲਾਇਓ, ਅੰਕਲ ਨੂੰ ਬੁਲਾਇਓ, ਅੰਕਲ ਨੂੰ ਬੁਲਾਇਓ, ਚਲੇ ਗਏ, ਅੰਕਲ ਨੂੰ ਬੁਲਾਇਓ। ਆ ਜਾਓ, ਆ ਜਾਓ ਅੰਕਲ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਇਹ ਵੀ ਡਰਾਈਵਰ ਆ। ਤੁਸੀਂ ਸਾਈਡ ਨੂੰ ਚਲੇ ਗਏ, ਕੀ ਗੱਲ ਜੀ? ਹਾਂਜੀ,
ਉੱਦਾਂ ਹੀ ਕੋਈ ਗੱਲ ਨਹੀਂ, ਉਹ ਗੱਲ ਤਾਂ ਕੋਈ ਨਹੀਂ। ਹੁਣ ਵੇਖਣ ਨੂੰ ਕੀ ਇੱਥੇ ਵੇਖੀ, ਸਾਰਾ ਨੁਕਸਾਨ ਤੇ ਬੜਾ ਹੋਇਆ ਤੇ ਕੀ ਕਰ ਸਕਦੇ ਹਾਂ। ਪਾਣੀ ਬੜਾ ਆ ਗਿਆ ਸੀ।
ਤੇ ਨਿਆਣੇ ਨੇ ਲੀੜਾ ਲਾੜਾ ਵੀ ਨਹੀਂ ਕੱਢੇ, ਮੁੰਡਾ ਸੀ ਇਕੱਲਾ ਘਰ ਨਿੱਕਾ ਛੋਟੇ ਦਾ, ਆਹ ਖਲੋਤਾ ਸੀ ਇੱਧਰ। ਤੇ ਉਹ ਮਾਂ ਪੁੱਤ ਉਹ ਵੱਡੇ ਵੱਲ ਚੱਲ ਗਏ।
ਕਿੰਨੇ ਬੱਚੇ ਤੁਹਾਡੇ?
ਮੇਰੇ ਤਾਂ ਦੋ ਬੱਚੇ, ਤਿੰਨ। ਅੱਛਾ ਜੀ। ਮੇਰਾ ਘਰ ਉਧਰ ਲੱਗ ਹੈ।
ਠੀਕ ਹੈ, ਤੁਹਾਡਾ ਘਰ ਕਿੱਧਰ ਹੈ?
ਇਹ ਪਿੱਛੇ ਪਰ। ਹਾਂਜੀ।
ਤੇ
ਇਹ ਦੋ ਭਰਾ ਇੱਥੇ ਰਹਿੰਦੇ, ਇੱਕ ਉੱਧਰ ਰਹਿੰਦਾ, ਇੱਕ ਇੱਧਰ ਰਹਿੰਦਾ ਵਾ।
ਅੱਛਾ।
ਸਮਾਨ ਸਾਰਾ ਭਿੱਜ ਗਿਆ, ਹੁਣ ਧੋ ਧਾ ਕੇ ਸੁਕਾਉਣ ਡੇ, ਕੀ ਕਰੀਏ ਹੁਣ।
ਸੋ ਬਹੁਤ ਨੁਕਸਾਨ ਹੈ ਬਾਈ, ਤੇ ਇਹ ਜ਼ਰੂਰ ਇਹਨਾਂ ਦਾ ਸੋਚਣਾ ਬਣਦਾ। ਤੇ ਮੈਂ ਕਹਿੰਦਾ ਜਿੰਨੀ ਜਲਦੀ ਹੋ ਸਕੇ ਪਿੰਡ ਦਰਿਆ ਮੂਸਾ ਦੇ ਵਿੱਚ ਪਹੁੰਚ ਕੇ। ਕੀ ਨਾਮ ਤੁਹਾਡਾ?
ਰਣਜੀਤ ਸਿੰਘ ਜੀ।
ਰਣਜੀਤ ਸਿੰਘ, ਨੰਬਰ ਦਿਓ ਆਪਣਾ।
ਲਿਖ ਲਓ ਜੀ।
ਹਾਂਜੀ, ਬੋਲ ਦਿਓ, ਬੋਲ ਦਿਓ।
87288।
87288।
61525।
61525।
ਹਾਂਜੀ।
87288 61525 ਨੰਬਰ ਹੈ ਜੀ ਅੰਕਲ ਜੀ ਹੋਰਾਂ ਦਾ। ਤੇ ਦੂਜੇ ਭਰਾ ਕਿੱਥੇ ਜੀ ਤੁਹਾਡੇ ਜਿਹੜੇ ਇੱਥੇ ਰਹਿੰਦੇ? ਅੱਛਾ, ਤੂੰ ਆ ਪੁੱਤ? ਘਰ ਢਹਿ ਗਿਆ?
ਹਾਂਜੀ।
ਕਿਹੜੀ ਕਲਾਸ ਪੜ੍ਹਦਾ?
10ਵੀਂ।
10ਵੀਂ ਚ। ਤੇ ਜਦੋਂ ਪਾਣੀ ਆਇਆ ਸੀ ਪੁੱਤ, ਫਿਰ ਨਿਕਲੇ ਔਖੇ ਹੈਂ?
ਹਾਂਜੀ।
ਤੇ ਬਾਪੂ ਜੀ ਕਿੱਥੇ ਆ ਹੁਣ?
ਡਰਾਈਵਰ ਜੋ ਗੱਡੀ ਤੇ ਜੋ।
ਗੱਡੀ ਲੈ ਕੇ ਗਏ ਵੇ? ਅੱਛਾ, ਉਹਨਾਂ ਨੇ ਦੇਖ ਲਏ ਘਰ ਦੇ ਹਾਲਾਤ ਵੀ ਆਹ ਹੋਏ ਵੇ?
ਵੇਖਣ ਡਿਆ ਮੈਨੂੰ ਸਵੇਰ ਦੇ ਕਹਿਣ ਡੇ, ਭੈਣ ਮੇਰੀ ਨਾ ਥੋੜ੍ਹਾ ਜਿਹਾ ਉਹਨਾਂ ਨੂੰ ਬਹਿਣ ਜੋਗਾ ਛੱਡ ਜਾ, ਕਰ ਜਾ ਇਹਨਾਂ ਨੂੰ, ਤੇ ਤੂੰ ਨਾ ਜਾ। ਤੇ ਮੈਂ ਕਿਹਾ ਚੱਲ ਠੀਕ ਹੈ, ਵੀ ਇਹਨਾਂ ਦੀ ਮੰਮੀ ਥੋੜ੍ਹੀ ਢਿੱਲੀ ਜਿਹੀ ਆ, ਵੀ ਕੰਮ ਕੁਮ ਘੱਟ ਵੀ ਕਰਦੀ ਆ। ਤੇ ਚੱਲ ਇਹ ਮੁੰਡਾ ਵਿਚਾਰਾ ਮੇਰੇ ਨਾਲ ਸਵੇਰ ਦਾ ਲੱਗੇ ਦਾ ਕੰਮ ਕਰਨ, ਮਿੱਟੀ ਸੁੱਟਣ।
ਦਿਖਾ ਦਿਓ ਬਾਈ, ਮਿੱਟੀ ਨਾਲ ਮਿੱਟੀ ਹੋਇਆ ਪਿਆ। ਕਿਹੜੀ ਉਮਰ ਹੈ ਯਾਰ ਉਹਦੀ, ਹੱਸਣ ਖੇਡਣ ਦੀ ਉਮਰ, 10ਵੀਂ ਚ ਪੜ੍ਹਦਾ ਏ, ਪਰ ਹਾਲਾਤ ਅਜਿਹੇ। ਕੋਈ ਨਹੀਂ, ਕੋਈ ਨਹੀਂ ਮਾਤਾ, ਇਹ ਸਭ ਹਾਲਾਤ ਇੱਕੋ ਜਿਹੇ ਨਹੀਂ ਰਹਿੰਦੇ ਹੁੰਦੇ। ਇਹ ਸਾਨੂੰ ਪਰਮਾਤਮਾ ਨੇ ਭੇਜਿਆ ਤੁਹਾਡੇ ਕੋਲ, ਕਿਸੇ ਮਕਸਦ ਨੂੰ ਭੇਜਿਆ ਜੀ। ਅਸੀਂ ਆਪ ਤਾਂ ਆਏ ਨਹੀਂ, ਬੰਦਾ ਆਪ ਆਪਣੇ ਕੁਛ ਨਹੀਂ ਕਰਨ ਜੋਗਾ ਹੁੰਦਾ। ਇਸ ਕਰਕੇ ਭਰਾਵਾਂ ਪੱਖੋਂ ਤਾਂ ਉਹ ਨਹੀਂ ਕਰਨਾ, ਤੇਰੇ ਪੁੱਤ ਆ ਗਏ ਮਾਂ, ਹੈਂ, ਕੋਈ ਗੱਲ ਨਹੀਂ, ਫਿਕਰ ਨਾ ਕਰੋ ਤੁਸੀਂ। ਤੇ
ਚਲੋ ਜਿੰਨੀ ਵੀ ਹੈਲਪ ਹੋ ਸਕਦੀ ਹੈ ਨਾ।
ਹੋਊਗੀ ਮਾਤਾ, ਹੋ ਜਾਣੀ, ਹੋ ਜਾਣੀ।
ਗਰੀਬ ਜੇ, ਬਹੁਤ ਗਰੀਬ ਜੇ।
ਹੋ ਜਾਣੀ। ਹਾਲਾਤ ਹੀ ਦਿਖਦੇ ਆ ਮਾਤਾ, ਗਰੀਬੀ ਦੱਸਣੀ ਕੀ ਹੈ, ਦਿਖ ਜਾਂਦੀ ਹੁੰਦੀ ਹੈ।
ਦੇਖੋ ਸਹੀ ਸਰ, ਆਹ ਬਿਆਨ ਕਰਨ ਦੀ, ਵੈਸੇ ਦੱਸਣ ਦੀ ਤਾਂ ਲੋੜ ਹੀ ਨਹੀਂ ਪੈਂਦੀ ਜੀ। ਆਹ ਵੇਖ ਲਓ, ਆਹ ਕੱਪੜੇ ਵੇਖੋ।
ਇੱਕ ਹੋਰ ਆ, ਇੱਕ ਤੁਹਾਡੀ ਭਤੀਜੀ ਦਾ ਵਿਆਹ ਸੀ। ਆਹ ਤਾਂ ਨਹੀਂ ਹੈਗੇ ਜੀ ਉਹ? ਅੱਛਾ, ਇੱਧਰ ਘਰ ਹੈ। ਆਹ ਘਰ ਹੈ ਜੀ ਸਾਹਮਣੇ। ਜਦੋਂ ਇਹਨਾਂ ਦੇ ਮਦਦ ਕਰਨ ਆਉਂਗੇ ਤਾਂ ਵੀਰ ਹੋਣਾਂ ਨੇ ਆਪਣੀ ਬੇਟੀ ਦਾ ਵਿਆਹ ਰੱਖਿਆ ਹੋਇਆ। ਕਿੰਨੀ ਤਰੀਕ ਦਾ ਜੀ? ਅਗਲੇ ਮਹੀਨੇ ਹੀ ਆ, ਅਕਤੂਬਰ ਦੇ 5-6 ਅਕਤੂਬਰ ਦਾ ਦੱਸਦੇ ਆ, ਹਨਾ? 5-6 ਅਕਤੂਬਰ ਦਾ ਵਿਆਹ ਰੱਖਿਆ ਹੋਇਆ। ਸਾਰੀ ਬਰੀ ਵਗੈਰਾ ਸਾਰਾ ਕੁਝ ਨੁਕਸਾਨ ਹੋ ਗਿਆ। ਮੈਂ ਉਸ ਧੀ ਨੂੰ ਨਹੀਂ ਦਿਖਾਉਣਾ ਚਾਹੁੰਦਾ ਕੈਮਰੇ ਦੇ ਉੱਤੇ, ਤੇ ਪਰ ਇਹਨਾਂ ਦਾ ਵੀ ਜ਼ਰੂਰ, ਇਹਨਾਂ ਨੂੰ ਵੀ ਪੁੱਛ ਲਿਓ ਤੇ ਉਹਨਾਂ ਦਾ ਵੀ ਜ਼ਰੂਰ ਬਾਈ ਜੀ ਕਰਕੇ ਜਾਇਓ। ਇਹ ਪਰਿਵਾਰ ਬਹੁਤ ਜ਼ਿਆਦਾ ਤੰਗੀ ਦੇ ਵਿੱਚ ਹੈ ਤੇ ਹਾਲਾਤ ਬਹੁਤ ਮਾੜੇ ਆ। ਇਹ ਦੋਹੇ ਪਰਿਵਾਰਾਂ ਦਾ ਜਿੰਨਾ ਤੁਸੀਂ ਕਰ ਸਕੋ ਕਰਕੇ ਜਾਇਓ। ਅੰਕਲ ਜੀ ਹੋਰਾਂ ਦਾ ਨੰਬਰ ਮੈਂ ਦੇ ਦਿੱਤਾ ਹੈ ਤੇ ਤੁਸੀਂ ਜ਼ਰੂਰ ਇਹਨਾਂ ਨਾਲ ਸੰਪਰਕ ਕਰ ਲਿਓ ਤੇ ਇੱਥੇ ਆ ਕੇ ਮੇਰਾ ਵੀਰ ਸੇਵਾ ਕਰਿਓ। ਬਾਲੇ ਡਿੱਗ ਚੁੱਕੇ ਆ, ਇਹਨਾਂ ਨੂੰ ਲੈਂਟਰ ਲਵਾ ਦਿਓ। ਆਹ ਕਮਰੇ ਵੀ ਤਿੜੇ ਹੋਏ ਆ, ਫੇਰ ਕੋਈ ਉਹ ਨੁਕਸਾਨ ਨਾ ਹੋਵੇ। ਇਸ ਕਰਕੇ ਕਮਰੇ ਦੁਬਾਰਾ ਜੇ ਢਾਹ ਕੇ ਪਵਾ ਸਕਦੇ ਤਾਂ ਬਹੁਤ ਵਧੀਆ। ਪਰ ਮੈਨੂੰ ਉਮੀਦ ਹੈ, ਮੈਨੂੰ ਜ਼ਰੂਰ ਇਹ ਵਿਸ਼ਵਾਸ ਹੈ ਆਪਣੇ ਭਰਾਵਾਂ ਦੇ ਉੱਤੇ, ਪੰਜਾਬੀਆਂ ਦੇ ਉੱਤੇ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਉੱਤੇ, ਉਹਦੇ ਸਿੱਖਾਂ ਦੇ ਉੱਤੇ, ਵੀ ਤੁਸੀਂ ਕਦੇ ਵੀ ਕਿਸੇ ਨੂੰ ਰਹਿਣ ਨਹੀਂ ਦਿੱਤਾ ਇਸ ਤਰ੍ਹਾਂ ਬਿਨਾਂ ਛੱਤ ਤੋਂ। ਵੀ ਜ਼ਰੂਰ ਆ ਕੇ ਇੱਕ ਵਾਰ ਇਹਨਾਂ ਦਾ ਸਾਰ ਲਈ ਜਾਵੇ। ਪਿੰਡ ਦਰਿਆ ਮੂਸਾ, ਫੇਰ ਦੱਸਦੇ ਹਾਂ, ਅਜਨਾਲਾ ਦਾ ਪਿੰਡ ਹੈ, ਤਾਂ ਨੰਬਰ ਵੀ ਦੇ ਦਿੱਤਾ ਹੈ। ਤਾਂ ਇਹਨਾਂ ਪਰਿਵਾਰਾਂ ਦੀ ਜ਼ਰੂਰ ਮਦਦ ਕਰਿਓ, ਪਰਮਾਤਮਾ ਭਲੀ ਕਰੂਗਾ, ਤੁਹਾਨੂੰ ਵੀ ਬਹੁਤ ਬਹੁਤ ਦਊਗਾ। ਸੋ ਪਰਿਵਾਰ ਦੇ ਲਈ ਵੀਰ ਗੁਰੂ ਕੀ ਰਸੋਈ ਤੋਂ ਕੁਲਵੰਤ ਭਾਜੀ ਵੀ ਆਏ ਸੀਗੇ ਵੀ, ਕਿਉਂਕਿ ਇਹ ਲਗਾਤਾਰ ਗਰਾਊਂਡ ਲੈਵਲ ਤੇ ਲਿਸਟਾਂ ਬਣਾ ਰਹੇ ਆ ਤਾਂ ਜੋ ਕਿੱਥੇ ਕਿੱਥੇ ਮਦਦ ਦੀ ਲੋੜ ਹੈ ਉਹ ਦੇਖਿਆ ਜਾ ਸਕੇ। ਤਾਂ ਬਾਈ ਬਹੁਤ ਮਾੜੇ ਹਾਲਾਤ ਹੈ। ਭੈਣ ਦਾ ਭਰਾਵਾਂ ਨਾਲ ਇੰਨਾ ਮੋਹ ਵੀ ਆਪਣੀ ਅਪਾਹਿਜ ਧੀ ਨੂੰ ਵੀ ਛੱਡ ਆਈ, ਆਪਣਾ ਉੱਥੇ ਪਾਣੀ ਫਿਰਿਆ ਉਹਨੂੰ ਵੀ ਛੱਡ ਆਈ, ਤੇ ਦੇਖ ਕੇ ਵੀ ਮੈਂ ਭਰਾਵਾਂ ਨੂੰ ਦੇਖ ਕੇ ਆਵਾਂ।
ਬਾਈ ਕਿੰਨੇ ਯਾਰ ਤਰਸਯੋਗ ਹਾਲਾਤ ਆ ਹਨਾ। ਆਪਾਂ ਚਲੋ ਦੇਖਦੇ ਪਏ ਆ, ਪਿੰਡਾਂ ਦੀਆਂ ਲਿਸਟਾਂ ਬਣਾਉਂਦੇ ਪਏ ਆ ਕਿ ਘਰਾਂ ਦੇ ਕੀ ਹਾਲਾਤ ਆ ਕਿੱਥੇ, ਪਰ ਇਸ ਪਰਿਵਾਰ ਦੀ ਕੰਡੀਸ਼ਨ ਦੇਖ ਕੇ ਤਾਂ ਬਿਲਕੁਲ ਸੱਚੀ ਅੱਖਾਂ ਨਮ ਹੁੰਦੀਆਂ ਯਾਰ, ਅੱਖਾਂ ਦੇ ਵਿੱਚੋਂ ਪਾਣੀ ਆਉਂਦਾ ਆ। ਬੜੇ ਤਰਸਯੋਗ ਹਾਲਾਤ ਆ। ਤੁਸੀਂ ਨੇ ਮਾਤਾ ਜੀ ਇੱਦਾਂ ਨਾ ਤੁਸੀਂ ਕਰੋ, ਪਰਮਾਤਮਾ ਨੇ ਕਰ ਦੇਣਾ। ਚਲੋ ਇਹ ਵੀ ਆਪਾਂ ਇਹਨੂੰ ਮਾੜਾ ਸਮਾਂ ਨਾ ਸਮਝੀਏ, ਇਹ ਵੀ ਗੁਰੂ ਸਾਹਿਬ ਦਾ ਭਾਣਾ ਹੀ ਆ ਹਨਾ। ਤੇ ਆਪਾਂ ਵੈਸੇ ਸਾਡੇ ਜੋ ਅਸੀਂ ਸੋਚਦੇ ਸੀ, ਅਸੀਂ ਮਕਾਨਾਂ ਦੀ ਸੇਵਾ ਪਹਿਲਾਂ ਲਿਸਟਾਂ ਬਣਾ ਕੇ ਉਹ ਕਰਨੇ ਸੋਚਦੇ ਸੀ, ਪਰ ਇਸ ਪਰਿਵਾਰ ਨੂੰ ਦੇਖ ਕੇ ਸਾਨੂੰ ਕੁਛ ਪਤਾ ਨਹੀਂ ਪਰਮਾਤਮਾ ਨੇ ਅੰਦਰੋਂ ਕੀ ਆਵਾਜ਼ ਦਿੱਤੀ ਆ ਤੇ ਅਸੀਂ ਇਸ ਪਰਿਵਾਰ ਨੂੰ ਹੁਣੇ ਹੀ ਇਸ ਵੇਲੇ ਜਿਹੜੇ 50,000 ਦੀ ਸੇਵਾ ਦੇ ਕੇ ਜਾ ਰਹੇ ਹਾਂ। ਤੇ ਗੁਰੂ ਸਾਹਿਬ ਕਿਰਪਾ ਕਰਨ ਤੇ ਗਾਹਾਂ ਵੀ ਇਹਨਾਂ ਦੀ ਪਰਿਵਾਰ ਦੀ ਜਿਹੜੀ ਬਾਂਹ ਫੜਾਂਗੇ ਤੇ ਇਹਨਾਂ ਦਾ ਜੋ ਜਿੰਨੀ ਜਿੱਥੇ ਤੱਕ ਵੀ ਹੋ ਸਕੇ ਇਹਨਾਂ ਦੀ ਮਦਦ ਕਰਾਂਗੇ। ਫਿਲਹਾਲ ਤਾਂ 50,000 ਦੀ ਸੇਵਾ ਜਿਹੜੀ NGO ਆਪਣੀ ਗੁਰੂ ਕੀ ਰਸੋਈ ਵੱਲੋਂ ਉਹ ਆਪਾਂ ਪਰਿਵਾਰ ਦੀ ਜਿਹੜੀ ਅੱਜ ਇਹਨਾਂ ਨੂੰ ਦੇ ਕੇ ਜਾ ਰਹੇ ਹਾਂ ਜੀ।
ਠੀਕ ਹੈ ਜੀ ਬਾਪੂ ਜੀ, ਆ ਜਾਓ ਜੀ ਤੁਸੀਂ। 25,000 ਤੁਹਾਡਾ, 25,000 ਵੀਰ ਹੋਰਾਂ ਦਾ ਜੀ। ਆਹ ਮਾਇਆ ਫੜ ਲਓ, ਆ ਲਓ ਜੀ। ਠੀਕ ਹੈ ਜੀ, ਵਾਹਿਗੁਰੂ। ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਇਹ ਸੰਗਤ ਦਾ ਪੈਸਾ ਤੁਹਾਡੇ ਕੋਲ ਤੱਕ ਪੁੱਜਿਆ। ਇਹ ਵੀਰ ਹੋਰਾਂ ਦੀ ਇਮਾਨਦਾਰੀ। ਮਾਤਾ ਨਹੀਂ ਰੋਣਾ ਨਹੀਂ ਹੈ, ਅੱਖਾਂ ਨਹੀਂ ਨਮ ਹੋਣੀ ਚਾਹੀਦੀਆਂ ਮਾਂ ਮੇਰੀ ਦੀਆਂ, ਹੈਂ। ਹਾਂ ਕੋਈ ਨਹੀਂ, ਸਭ ਹਾਲਾਤ ਪਤਾ ਨਹੀਂ ਕਿਹੜੇ ਇਮਤਿਹਾਨਾਂ ਚੋਂ ਕੱਢ ਰਿਹਾ ਪਰਮਾਤਮਾ ਤੁਹਾਨੂੰ, ਤੇ ਤੁਸੀਂ ਪਾਸ ਹੋ ਰਹੇ ਹੋ ਉਹ ਇਮਤਿਹਾਨ ਨੂੰ। ਵਾਹਿਗੁਰੂ ਮਿਹਰ ਕਰੇ ਮਾਂ ਮੇਰੀਏ। ਕੋਈ ਨਹੀਂ। ਠੀਕ ਹੈ ਵੀਰੇ, ਇਹ 25,000 ਰੁਪਇਆ ਮੈਂ ਤੁਹਾਡੀ ਹੈ, 25,000 ਅੰਕਲ ਜੀ ਹੋਰਾਂ ਦੀ। ਠੀਕ ਹੈ, ਕੋਈ ਨਹੀਂ, ਬਾਕੀ ਹੋਰ ਸੰਗਤਾਂ ਨੇ ਕਰ ਦੇਣਾ ਤੁਹਾਡਾ। ਤੇ ਬੜੇ ਭਾਵੁਕ ਪਲ ਨੇ ਬਾਈ ਜੀ ਇਹ। ਮੈਂ ਕਹਿੰਦਾ ਇਹਨਾਂ ਦੇ ਦੁੱਖ ਨੂੰ ਬਿਆਨ ਕਰਨਾ ਬਹੁਤ ਔਖਾ ਯਾਰ, ਬਹੁਤ ਹੀ ਔਖਾ। ਇਸ ਕਰਕੇ ਮੇਰੀ ਬੇਨਤੀ ਹੈ, ਬਾਰ-ਬਾਰ ਬੇਨਤੀ ਆ, ਪਿੰਡ ਦਰਿਆ ਮੂਸਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਆ ਕੇ ਜਾਇਓ ਮੇਰਾ ਵੀਰ, ਮਦਦ ਕਰਿਓ। ਬਹੁਤ ਵੀਰ ਭਰਾਵਾਂ ਦੇ ਇੱਥੇ ਘਰ ਹੈਗੇ ਆ ਹੋਰ ਵੀ ਜਿਹੜੇ ਮਦਦ ਵਾਲੇ ਆ, ਉਹ ਤੁਹਾਨੂੰ ਦੱਸ ਦੇਣਗੇ, ਤਾਂ ਜ਼ਰੂਰ ਆ ਕੇ ਸੇਵਾ ਕਰਕੇ ਜਾਇਓ।